ਕਿ ਜਿਹੜਾ ਵੀ ਘਰ ਆ, ਹਰੇਕ ਘਰ ਦੇ ਮੂਹਰੇ ਵੱਡੇ ਪੱਤਿਆਂ ਵਾਲਾ ਦਰਖਤ ਹੋਣਾ ਜ਼ਰੂਰੀ ਹੈ। ਜਿਹਦੇ ਨਹੀਂ ਹੋਏਗਾ, ਉਹਨੂੰ 200 ਡਾਲਰ ਜੁਰਮਾਨਾ ਕੀਤਾ ਜਾਵੇਗਾ। ਦਰਖਤ ਦਾ ਫਾਇਦਾ ਕੀ ਹੈ? ਦਰਖਤ ਕਹਿੰਦੇ ਜਦੋਂ ਮੀਂਹ ਆਉਂਦਾ ਹੈ, ਇੱਕ ਤਾਂ ਮੀਂਹ ਦਰਖਤ ਨੂੰ ਉਹਨੂੰ ਅਬਜ਼ੌਰਬ ਕਰਦਾ ਹੈ। ਧਰਤੀ ਵਿੱਚ ਵੀ ਜਾਂਦਾ, ਜੜ੍ਹਾਂ ਉਹਨੂੰ ਅਬਜ਼ੌਰਬ ਕਰਦੀਆਂ ਨੇ। ਜੇ ਨਹੀਂ ਹੈਗਾ ਤਾਂ ਫਲੱਡਿੰਗ ਦੇ ਬਹੁਤ ਚਾਂਸਸ ਹੈ, ਕਿਉਂਕਿ ਪਾਣੀ ਨੂੰ ਰੋਕਣ ਨੂੰ ਕੋਈ ਥਾਂ ਨਹੀਂ। ਛੱਤਾਂ ਤੇ ਪਾਣੀ ਪਿਆ, ਸੜਕ ਤੇ ਪਾਣੀ ਪਿਆ, ਇੱਕ ਥਾਂ ਤੇ ਇਕੱਠਾ ਹੋਇਆ, ਉਹਨੇ ਫਲੱਡਿੰਗ ਕਰਨੀ ਹੈ। ਜੇ ਘਾਹ, ਦਰਖਤ ਵਗੈਰਾ ਹੈਗੇ ਨੇ ਤਾਂ ਉਹ ਵਾਟਰ ਨੂੰ ਅਬਜ਼ੌਰਬ ਕਰਦੇ ਹੈਗੇ ਆ। ਇਸ ਕਰਕੇ ਔਰ ਉਹਨਾਂ ਨੇ ਇੱਕ ਢੰਗ ਕੀ ਕੀਤਾ ਕਿ ਕੰਪਨੀ ਹਾਇਰ ਕੀਤੀ ਹੈ। ਅੱਜ ਕੱਲ੍ਹ ਕੈਮਰੇ ਵਾਲੀਆਂ ਕੰਪਨੀਆਂ ਬਹੁਤ ਨੇ। ਉਹਨਾਂ ਨੇ ਕੰਪਨੀ ਹਾਇਰ ਕੀਤੀ 2 ਸਾਲ ਪਹਿਲਾਂ, ਉਹਨੇ ਸਾਰਾ ਸਰਵੇ ਕੀਤਾ ਕਿੱਥੇ ਕਿਹੜੇ ਘਰ ਦੇ ਮੂਹਰੇ ਹੈਗੇ ਆ। ਫਿਰ 2 ਸਾਲ ਬਾਅਦ ਫਿਰ ਸਰਵੇ ਕੀਤਾ, ਉਹਨਾਂ ਨੇ 200 ਘਰ ਲੱਭੇ ਐਸੇ ਜਿਨ੍ਹਾਂ ਦੇ ਮੂਹਰੇ, 198 ਸ਼ਾਇਦ, ਜਿਨ੍ਹਾਂ ਦੇ ਮੂਹਰੇ ਦਰਖਤ ਨਹੀਂ ਸੀ, ਔਰ ਉਹਨਾਂ ਨੂੰ ਮੈਸੇਜ ਭੇਜਤਾ ਗਿਆ ਵੀ ਇਹਨੂੰ ਠੀਕ ਕਰੋ। ਉਹਨਾਂ ਚੋਂ ਤਕਰੀਬਨ 98 ਨੇ ਲਵਾ ਲਿਆ, ਹਲੇ ਬਾਕੀਆਂ ਦੇ ਰਹਿੰਦੇ ਆ। ਔਰ ਉਹਨਾਂ ਨੇ, it's a nice thing, ਜੁਰਮਾਨਾ ਹੋਣਾ ਚਾਹੀਦਾ। ਦਰਖਤ ਜਿੰਨੇ ਵੀ ਲਾਵਾਂਗੇ ਚੰਗੀ ਗੱਲ ਆ। ਸਾਨੂੰ ਦਰਖਤ ਤਾਂ ਬਹੁਤ ਕੁਛ ਕਰਦਾ ਜੀ, ਫਾਇਦਾ ਹੀ ਫਾਇਦਾ ਦਰਖਤ ਦਾ, ਨੁਕਸਾਨ ਨਹੀਂ ਹੈ। ਆਕਸੀਜਨ ਇਹਨਾਂ ਤੋਂ ਆਉਂਦੀ ਹੈ ਕਿ ਬਹੁਤ ਬਹੁਤ ਕੁਛ ਹੈ।